ਲੈ ਸੱਜਣੋ, ਲੱਗ ਰਹੇ ਆਪਾਂ ਯੂਰੀਆ ਪਾਣ।
ਝੋਨਾ ਪਾ ਰਹੇ ਯਾ ਪਾਓ ਪਰਾਂ ਕਰ, ਪਰਲੇ ਪਾਸੇ।
ਜੋਏ ਵਾਲੇ ਖੇਤ। ਆ ਪਾ ਰਿਹਾ ਆਪਣਾ ਗਗਨ
ਪਰਲੇ ਪਾਸੇ ਉੱਠ ਜਾਗਾ।
ਉਧਰ ਹੋ ਜਾਤੇ ਹੈਂ।
ਪਹਿਲਾਂ ਆਪਣਾ ਪਵਾਈ ਤੀ, ਹੁਣ ਅੱਜ ਗਗਨ ਕਾ ਲੱਗ ਰਿਹਾ ਪਾਣ। ਪਰ ਆਪਣਾ ਤਾਂ ਇਹਨਾਂ ਨੇ ਨਹੀਂ ਪਵਾਈ ਹੈਗੀ, ਆਪਾਂ ਫਿਰ ਗਗਨ ਕਾ ਲੱਗ ਰਹੇ ਪਾਣ। ਨਾ, ਹੱਥੋਂ ਪਵਾ ਕੇ ਗਏ ਆ, ਤਰਸੇਮ ਹੋਰ ਪਵਾ ਕੇ ਗਏ ਆ। ਆਹੋ, ਲੱਕੜ ਨਾਲ ਲੋਹਾ ਤਰ ਗਿਆ, ਸਹੀ ਗੱਲ ਹੈ। ਔਰ ਤੜ ਗਿਆ ਉਹ। ਨਾ ਪਵਾ ਕੇ, ਉਧਰ ਪਵਾ ਕੇ ਬਈ। ਉਦੋਂ ਤਾਂ ਆਈ ਨਹੀਂ ਹੈਗੇ, ਤਾਂ ਆਈ ਨਹੀਂ ਹੈਗੇ ਤੇ। ਨਾ ਬੈਣ ਕਾ ਜਾਨ ਬਹੁਤ ਹੈ, ਬੈਣ ਕਾ ਕਦੋਂ ਗੜ ਗੜ ਜੈ।
ਆਹ ਚੀੜਾ ਬਈ।
ਕਾਲਾ। ਆ ਤੁਸੀਂ ਵੀ ਚੀੜਾ ਮੇਰੇ ਯਾਰ।
ਆਂਡਿਆ ਹੋਇਆ ਬੈਣ।
ਨਾ ਚੀੜੇ ਨੂੰ ਵੀ ਆਪਾਂ ਮਾੜੇ ਆ, ਆਪਾਂ ਹੀ
ਆਹ ਨਹੀਂ ਦੱਸਦਾ ਹੈਗਾ, ਕੱਲੀ ਕਰੇ ਤੇ ਵੀ ਬਾਈ ਕਿੱਲੇ।
ਹੋਰ।
ਕੱਲੀ ਡੰਗਰ, ਕੱਲੀ ਨੇ ਰੇਹ ਪਾਣੀ, ਕੱਲੀ ਨੇ ਸਪਰੇਅ ਕਰਨੀ।
ਸਾਰੀ ਕੱਲਾ ਕਰੇ।
ਰੁੱਲ ਜਾਏਗਾ।
ਸਹੀ ਗੱਲ ਹੈ।
ਹਾਂ, ਜਿੰਨਾ ਕੰਮ ਹੋਣਾ ਕਿ ਤਾਂ ਬੱਬੀ ਕੇ।
ਆਥਣ ਨੂੰ ਮਰ ਜੂੰਗਾ ਤੂੰ ਤੇ।
ਬੱਬੀ ਕਾ ਬਹੁਤ ਕੰਮ ਦਾ ਬਈ, ਸਹੀ ਗੱਲ ਹੈ।
ਹਾਂ।
ਮੇਰੇ ਡੰਗਰ ਸਾਹਮਣੇ ਸਾਰੇ, 18-19 ਕਿੱਲੇ ਸਾਹਮਣੇ ਕੱਲੇ ਨੇ।
ਕੱਲੀ ਨੀ ਪਾਣੀ, ਕੱਲੀ ਨੇ ਸਾਰੀ ਵੀ ਬਾਈ ਦਵਾਈ ਕਰਨੀ।
ਹੋਰ?
ਡੰਗਰ।
ਹੈਗੀ ਹੈ ਰਾਮਾ ਤੇ ਜਿਹੜੀ ਹੈ ਨਜ਼ਾਰੇ ਲੈਂਦੀ ਹੈ।
ਇਹ ਹੁਣ ਖਿੜ ਚੁੱਕੀ ਆ ਬਾਈ ਇਹਨਾਂ ਦੀ। ਲਾਇਆ ਹੋਇਆ ਕਾਰਡ ਖਿੜ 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 ਗਿਆ ਇਹਨਾਂ ਦਾ ਹੁਣ।
ਤੂੰ ਨਜ਼ਾਰੇ ਲੈਂਦੀ ਹੈ।
ਇਹ ਜੇ ਮੈਂ ਥੰਮੇ ਲੱਗੂੰਗੀ, ਮੈਂ ਲੱਗ ਜੂੰਗਾ, ਮੈਂ ਕੱਲੀ ਹੋ ਗਿਆ, ਹੋਰ ਕੀ ਹੋ ਗਿਆ?
ਤੂੰ ਤੇ ਲੱਗਦੀ ਨਹੀਂ ਹੈਗਾ ਭਰਾਵਾ।
ਲੱਗਦੀ ਨਹੀਂ ਹੈਗਾ ਭਰਾਵਾ। ਹੁਣ ਖਿੜ ਗਈ ਇਹਨਾਂ ਦੀ।
ਤਾਲ ਹੀ ਆ ਯਾਰ, ਤੇਰੀ ਆਂਦਾ ਹੈ।
ਆਹੋ, ਜੀਰੀ ਲਾ ਤੜਦੀ ਸਾਰੀ।
ਇਹ ਤਾਂ ਰੋਂਦੀ ਹੈਗੀ।
ਰੋਂਦੀ ਹੈਗੀ ਕਰਮਾਂ ਨੂੰ। ਆ ਰੋਂਦੀ ਹੈਗੀ ਕਰਮਾਂ ਨੂੰ। ਉਹਦਾ ਰੋਵਾ ਬਹੁਤ ਹੈ।
ਰੋਂਦਾ ਨਹੀਂ।
ਉਵੇਂ ਰੋਈ ਜਾ ਬੰਦਾ ਕਰਮਾਂ ਨੂੰ।
ਰੋਂਦੀ ਹੈ।
ਕਲਾ ਢੋਲਾ ਆ।
ਆਹ, ਉਹ ਵੀ ਕਣਕ ਦਾ ਢੋਲ ਹੈ, ਵੀ ਥੱਲੇ ਇੱਕ ਮੋਗਲ ਹੈ, ਵੀ ਥੱਲੇ ਹੀ ਪਾ ਲੈਂਗੇ। ਹਾਂ, ਜੇ ਖੋਲੇਂਗੇ ਰੇ ਤਾਂ ਹੀ ਪਾਵੇਂਗੇ ਅਗਲੇ। ਉਹ ਫਿਰ ਆ ਗੀਤਾ ਟਰੈਕਟਰ ਲਈ, ਰੂਟਾਵੇਟਰ।
ਬਰੀਕ ਰੇਹ ਪੈਰਾਂ ਵਿੱਚ।
ਬਰੀਕ ਰੇਹ ਤਾਂ ਬਹੁਤ ਤੰਗ ਕਰਿਆ, ਤਾਂ ਹੀ ਤਾਂ ਮੈਂ ਲੈ ਹੀ ਨਹੀਂ ਕਿ ਸੈਂਟੀ ਕੋ ਚੱਕ ਹੈ, ਜੋ ਵੀ ਰੇਤਾ ਪਿਆ ਦਾ। ਹੋਰ।
ਥੋੜੀ ਥੋੜੀ ਸਾਰੀ ਪਾ ਲੈ।
ਰੋਂਦੀ ਪਈ ਹੈਗੀ ਸਾਰਿਆਂ ਨੂੰ। ਉਹ ਲੇਬਰ ਨਹੀਂ ਆਂਦੀ, ਝੋਨਾ ਦੇਖ ਕੇ ਲਾਓ, ਕੱਦੂ ਕਰ ਕਰਕੇ ਸੀਟੀ ਜਾਂਦੇ ਹੋ।
ਚੱਲ ਫਿਰ। ਨਾ ਰਹਿਣ ਦੇ। ਜਿਹੜੇ ਖੇਤ ਕਿਆਰੇ ਚ ਆਏ ਹੋ ਮੈਂ ਦੋ, ਉਸੇ ਚ ਵੜੋ ਸਾਹਮਣੇ ਜਾ ਕੇ।
ਆਹੋ।
ਹੈ, ਹਮੇਂ ਇੱਧਰਲੇ ਚ ਵੜਾਂਗੇ।
ਕਿਉਂ ਵੜੋਗੇ? ਮਾਰ ਕਹਿ ਰਹੇ ਹੋ, ਮਾਮ ਬੜਾ।
ਉਰਾ ਆ ਕੇ ਨਾ, ਉਰਾ ਆ ਕੇ ਦੋ ਜਣੇ ਖਾਲੀ ਹੋ ਜਾਏਂਗੇ ਇੱਧਰ ਦੇ।
ਓ ਬਈ, ਦੋ ਫਾਂਟਾਂ ਆਈਆਂ ਹੋਈਆਂ, ਉਸ ਚੁੱਪ ਗਏ।
ਆ ਫਿਰ ਦੋ ਜਣੇ ਹਮੇਂ ਲੈ ਜਾਓ, ਦੋ ਜਣੇ ਲੈ ਜਾਓ ਮੋੜ ਕੇ।
ਫਾਂਟਾ ਪਿੱਛੇ ਰੌਲਾ ਪੈ ਗਿਆ।
ਦੋ ਜਣੇ ਲਿਆਵਾਂਗੇ ਮੁੜ ਕੇ, ਚਾਰ ਛੇ ਫਾਂਟਾਂ ਹੋ ਗਈਆਂ ਹੋਰ।
ਤੈਂ ਕਿਹੜੇ ਚ ਵੜੇਗਾ?
ਹਾਂ।
ਹਾਂ, ਵਿੱਚ ਲੱਗੋ ਫਿਰ।
ਹਾਂ, ਮੈਂ ਇੱਧਰਲੇ ਚ ਲੱਗਾਂਗੇ।
ਹਾਂ, ਮੈਂ ਇੱਥੇ ਨਾ।
ਓ ਮੁੰਡਾ ਪੇਡੇ ਲਾਂਦਾ ਪਿਆ ਇੱਕ।
ਮੈਂ ਇੱਧਰਲੇ ਚ।
ਕਿਉਂ ਲਾਈ ਜੀ ਮਾਮਾ?
ਆ ਜਾ ਫਿਰ ਤਾਰੀ ਸੱਤੀ। ਚੱਲ ਆ ਸੱਤੀ।
ਖੜਕ ਗਈ ਬਈ।
ਯਾ ਕਾ ਮੈਨੂੰ ਕੱਢਾਂਗੇ।
ਦੋ ਫਾਂਟਾਂ ਗਈਆਂ ਇੱਧਰ, ਦੋ ਫਾਂਟਾਂ।
ਹਾਂ, ਮੈਨੂੰ ਇਹ ਕਹਿੰਦਾ ਫਿਰ, ਆਵੇ ਇੱਥੇ ਮੈਂ ਇੱਧਰਲੇ ਚ ਵੜ ਜਾਵਾਂ, ਇੱਧਰਲੇ ਚ। ਹਾਂ, ਵੀ ਉਰਾ ਆ ਕੇ ਆਪਾਂ ਚਾਰੇ ਜਣੇ ਉਰੇ ਮੁੱਕ ਜਾਏਗਾ ਆਪਾਂ।
ਆ ਚਾਰ ਜਣੇ ਇਕੱਠੇ ਹੋ ਜੂ ਰੱਖ, ਸਹੀ ਗੱਲ ਹੈ। ਹੋਰ?
ਲੁੱਚੇ ਪਾਣੀ ਜ਼ਿਆਦਾ।
ਮੈਂ ਮਰ ਜਾਂਗੇ ਇੱਧਰਲੇ ਚ, ਲੈ, ਆ ਲੈ।
ਪਾਣੀ ਜ਼ਿਆਦਾ ਹੋਇਆ ਤੇ ਲੁੱਚੇ ਗਏ।
ਪਾਣੀ ਜ਼ਿਆਦਾ ਫੇਰ ਵੀ ਜੇ ਮੈਂ ਨੂੰ ਇੱਧਰਲੇ ਚ ਵਾੜੇਗਾ ਫੇਰ ਵੀ।